Ravidas guru ਦੇ ਲਾਡਲੇ ਦੁਨੀਆ ਤੇ ਛਾਏ ਨੇ। Ravidas guru ਦੇ ਲਾਡਲੇ ਦੁਨੀਆ ਤੇ ਛਾਏ ਨੇ। Ravidas guru ਦੇ ਲਾਡਲੇ ਦੁਨੀਆ ਤੇ ਛਾਏ ਨੇ। Ravidas guru ਦੇ ਲਾਡਲੇ ਦੁਨੀਆ ਤੇ ਛਾਏ ਨੇ।
ਉਹ ਰੋਲੇ ਬੜੇ ਦੁਨੀਆ ਨੇ, ਪਰ ਮਿਹਨਤ ਨਹੀਂ ਛੱਡੀ।
ਰੋਲੇ ਬੜੇ ਦੁਨੀਆ ਨੇ, ਪਰ ਮਿਹਨਤ ਨਹੀਂ ਛੱਡੀ।
ਰੋਟੀ ਅੱਧੀ
ਹਾਂਜੀ, welcome back on our YouTube channel Fateh Vlog. ਤੇ ਸਫ਼ਰ ਦੇ ਸਾਥੀਓ, ਅੱਜ ਆਪਾਂ ਚੱਲਾਂਗੇ ਜਲੰਧਰ। ਠੀਕ ਹੈ ਜੀ, ਜਲੰਧਰ ਆਪਾਂ ਲੋਕੇਸ਼ਨ ਤੁਹਾਨੂੰ ਪਹਿਲਾਂ ਹੀ ਦਿਖਾ ਚੁੱਕੇ ਆਂਗੇ, ਹੈ ਨਾ, ਸਾਰੀ ਪਹਿਲਾਂ ਹੀ ਦਿਖਾ ਦਿੰਦੇ ਨੇ ਝਲਕ ਕੇ ਵਿੱਚ ਕੀ ਕੁਛ ਆਉਣਾ ਗਾ, ਹੈ ਨਾ। ਅਤੇ ਤੁਸੀਂ ਕੀ ਕਰਨਾ ਗਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਦਾ ਬਟਨ ਦਬਾਉਣਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਤੁਹਾਡੇ ਕਮੈਂਟਾਂ ਦੇ ਉੱਪਰ ਹੀ ਵੀਡੀਓ ਦਾ ਸਾਰਾ ਕੰਟੈਂਟ ਆ ਜਿਹੜਾ ਡਿਪੈਂਡ ਕਰਦਾ ਹੁੰਦਾ। ਠੀਕ ਹੈ ਜੀ, ਸੋ ਪਲੀਜ਼ ਇੱਕ ਵਾਰੀ ਮੈਸੇਜ ਜ਼ਰੂਰ ਕਰ ਦਿਆ ਕਰੋ, ਇੱਕ ਅੱਧਾ ਮੈਸੇਜ ਬਾਕਸ ਦੇ ਵਿੱਚ ਪਾ ਦਿਆ ਕਰੋ, ਭਾਵੇਂ ਹਾਰਟ ਹੀ ਭੇਜ ਦਿਆ ਕਰੋ, ਕਿਉਂਕਿ ਨਵਾਂ ਚੈਨਲ ਹੈਗਾ, ਤੁਹਾਡੇ ਸਪੋਰਟ ਦੀ ਅਤੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ। ਅਤੇ ਬਾਕੀ ਬਣੇ ਰਹੋ। ਹੁਣ ਆਪਾਂ ਚੱਲਿਆਂਗੇ ਜਲੰਧਰ। ਜਲੰਧਰ ਤੋਂ ਆਪਾਂ ਕਿਤੇ ਕਿਸੇ ਸਾਈਡ ਨਹੀਂ ਮੁੜਨਾ ਹੈਗਾ, ਮਤਲਬ ਅਸੀਂ ਖੰਨਾ ਸਾਈਡ ਤੋਂ ਜਾ ਰਹੇ ਹਾਂਗੇ। ਅਤੇ ਇੱਥੋਂ ਆਪਾਂ ਜਾਵਾਂਗੇ ਸਿੱਧਾ ਗੁਰਾਇਆ। ਗੁਰਾਇਆ ਤੁਸੀਂ ਦੇਖ ਰਹੇ ਹੋ ਨਾ ਲਿਖਿਆ ਹੋਇਆ ਹੈਗਾ, ਅੱਗੇ ਵੀ ਆਊਗਾ। ਅਤੇ ਫਿਰ ਉੱਥੋਂ ਅੱਗੇ ਜਾ ਕੇ ਆਪਾਂ ਟਰਨ ਕਰਨਾ, ਨੀਚੇ ਉਤਰੂਗੀ ਇੱਥੋਂ ਰੋਡ ਨਾਲ ਦੀ ਨਾਲ ਹੀ। ਠੀਕ ਹੈ ਜੀ, ਅੱਗੇ ਪੜ੍ਹਦੇ ਰਹਿਣਾ, ਜਿੱਥੇ ਗੁਰਾਇਆ ਬਸ ਖਤਮ ਹੋਣ ਦਾ ਹੋਊਗਾ ਉੱਥੋਂ ਇੱਕ ਰੋਡ ਫਟ ਜੂਗੀ ਅਤੇ ਉੱਥੇ ਆਪਾਂ ਅੱਗੇ ਜਿਹੜਾ ਸਫ਼ਰ ਹੈਗਾ ਉਹ ਇਹ ਰੋਡ ਨੂੰ ਛੱਡ ਦੇਣਾ ਗਾ ਅਤੇ ਨੀਚੇ ਉਤਰ ਜਾਣਾ ਗਾ, ਮਤਲਬ ਮੇਨ ਰੋਡ ਦੇ ਉੱਪਰੋਂ। ਅਤੇ ਇੱਥੋਂ ਆਪਾਂ ਨੇ ਅੱਗੇ ਜਾ ਕੇ ਆ ਦੇਖੋ ਇੱਦਾਂ ਨਾ ਰੋਡ ਕ੍ਰੋਸ ਹੋ ਜੂਗੀ, ਦੋ ਮਤਲਬ ਦਫਾੜ ਹੋ ਜਾਣੀ ਆ ਅਤੇ ਇੱਥੋਂ ਆਪਾਂ ਨੇ ਜਾਣਾ ਗਾ। ਅਤੇ ਇੱਥੋਂ ਤੋਂ ਅੱਗੇ ਤੁਸੀਂ ਨੇ ਜਿਹੜੇ ਬੋਰਡ ਨੇਗੇ ਉਹ ਲਿਖੇ ਹੋਏ ਤੁਹਾਨੂੰ ਮਿਲਣਗੇ, ਅਗਰ ਤੁਸੀਂ ਜਾਂਦੇ ਹੋ ਹੈ ਨਾ, ਤਾਂ ਤੁਹਾਨੂੰ ਜਿਹੜੇ ਬੋਰਡ ਨੇ ਉਹ ਇੱਥੇ ਲਿਖੇ ਹੋਏ ਮਿਲਣਗੇ ਅਤੇ ਸਾਰੀ ਹਿਸਟਰੀ ਬਾਖੂਬੀ ਤੁਹਾਨੂੰ ਪਹਿਲੇ ਬੋਰਡ 'ਤੇ ਹੀ ਸਾਰੀ ਪਤਾ ਲੱਗ ਜੂਗੀ ਕਿ ਕਿੱਦਾਂ ਕਿੱਦਾਂ ਇਹ ਸਾਰਾ ਮਤਲਬ ਬਣੀ ਹੋਈ ਹੈ ਲੋਕੇਸ਼ਨ। ਆਹ ਦੇਖੋ ਇੱਥੇ ਲਿਖਿਆ ਹੋਇਆ ਇਹਨਾਂ ਨੇ ਸਾਰਾ। ਇਹ ਨਾ ਮਤਲਬ ਸੱਚਖੰਡ ਇਹ Pandwa ਬਣਾਇਆ ਹੋਇਆ ਹੈਗਾ ਅਤੇ ਇੱਥੇ ਮਤਲਬ ਪਹਿਲਾਂ ਜਿਹੜੇ ਗੁਰੂ ਹੋਏ ਨੇਗੇ ਆਪਣੇ, ਅਤੇ ਉਹਨਾਂ ਦੇ ਉੱਪਰ ਇਹ ਜਿਹੜੀ ਸਾਰੀ ਮਤਲਬ ਬਣਾਇਆ ਗਿਆ ਗਾ ਬਾਬਾ ਹੰਸ ਰਾਜ ਜੀ। ਅਤੇ ਇਹ ਇਹਨਾਂ ਦੀ ਆਯੂ ਕੋਈ ਜ਼ਿਆਦਾ ਨਹੀਂ ਸੀਗੀ, 7 ਕੁ ਸਾਲ ਦੀ ਆਯੂ ਸੀਗੀ। ਵੈਸੇ ਇੱਥੇ ਜਿਹੜੇ ਬੈਠੇ ਸੀ ਗਿਆਨੀ ਸਾਹਿਬ, ਉਹਨਾਂ ਨੇ ਸਾਰੀ ਇੱਥੇ ਦੀ ਵਾਰਤਾਲਾਪ ਦੱਸੀ ਹੈਗੀ ਕਿ ਕਿਸ ਤਰ੍ਹਾਂ ਸ਼੍ਰੀ ਗੁਰੂ ਰਵਿਦਾਸ ਜੀ ਨੂੰ ਉਹਨਾਂ ਦੇ ਦਰਸ਼ਨ ਦੀਦਾਰ ਹੋਏ ਅਤੇ ਉਹਨਾਂ ਨੇ ਸਰੋਵਰ ਦੀ ਮਤਲਬ ਉਹ ਕੀਤੀ ਸੀਗੀ ਕਿ ਸਾਡਾ ਸਰੋਵਰ ਆ ਜਿਹੜਾ ਪੰਜਾਬ ਦੇ ਏਰੀਏ ਦੇ ਵਿੱਚ ਹੋਣਾ ਚਾਹੀਦਾ ਗਾ। ਤੁਸੀਂ ਖੁਰਾਲਗੜ੍ਹ ਮਤਲਬ ਉੱਥੇ ਦੇਖਿਆ ਹੋਊਗਾ ਕਿ ਚਰਨ ਛੂਹ ਗੰਗਾ, ਅਤੇ ਉੱਥੇ ਸਿਰਫ ਇੱਕ ਸਰੋਵਰ ਬਣਿਆ ਹੋਇਆ ਛੋਟਾ ਜਿਹਾ, ਨਹੀਂ ਤਾਂ ਤੁਸੀਂ ਇੱਥੇ ਆਓਗੇ ਨਾ, ਪਿੰਡ Pandwa ਗਾ ਇਹ, ਅਤੇ ਇੱਥੇ ਮੈਂ ਕਹਿੰਦੀ ਹਾਂ ਇਹੋ ਜਿਹੀ ਕਾਰਾਗਰੀ ਕੀਤੀ ਹੋਈ ਹੈਗੀ ਗੁਰੂ ਘਰ ਦੀ। ਅਤੇ ਨਹੀਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਮੋਸਟਲੀ ਦੇਖਦੇ ਹਾਂ ਕਿ ਦੋ ਗੁਰੂ ਘਰ ਬਣੇ ਹੁੰਦੇ ਨੇ। ਇਹ ਤਾਂ ਜੀ ਰਵਿਦਾਸੀਆਂ ਦਾ ਆਹ ਜੀ ਜੱਟਾਂ ਦਾ ਗਾ, ਹੈ ਨਾ। ਮਤਲਬ ਜੱਟ ਅਸੀਂ ਨੇ ਆਪ ਹੀ ਜਾਤਾਂ ਦੇ ਵਿੱਚ ਵੰਡ ਲਿਆ ਇੱਕ ਦੂਜੇ ਨੂੰ, ਹੈ ਨਾ, ਅਤੇ ਹੁਣ ਦਫਾੜ ਹੋਏ ਫਿਰਦੇ ਆਂਗੇ ਅਤੇ ਇਹਦਾ ਕੋਈ ਹੱਲ ਨਹੀਂ ਹੈਗਾ, ਹੈ ਨਾ। ਪਰ ਮੈਂ ਕਹਿੰਦੀ ਹਾਂ ਪਿੰਡ ਦੇ ਵਿੱਚ ਜਿਹੜੀ ਇਹਨਾਂ ਨੇ ਮਿਸਾਲ ਕਾਇਮ ਕੀਤੀ ਹੈਗੀ ਕਿ ਇੱਥੇ ਨਾ ਇੱਕੇ ਗੁਰੂ ਘਰ ਬਣਿਆ ਹੋਇਆ ਹੈਗਾ, ਇੱਥੇ ਹੀ ਮਤਲਬ ਹਰ ਇੱਕ ਪ੍ਰੋਗਰਾਮ ਹੁੰਦਾ, ਸੰਗਰਾਂਦ ਜੋ ਵੀ ਬਾਬਾ ਜੀ ਖੁਦ ਆਪਣੇ ਬਖੂਬੀ ਦੱਸ ਰਹੇ ਸੀਗੇ ਉਹ ਸਾਰੇ ਹੀ ਕਿ ਇਹ ਇੱਥੇ ਮਤਲਬ ਕਿਸੇ ਜਾਤ ਪਾਤ ਤੋਂ ਪਰੇ ਹੋ ਕੇ ਇਹ ਜਿਹੜਾ ਗੁਰੂ ਘਰ ਹੈਗਾ ਬਣਾਇਆ ਗਿਆ ਹੈਗਾ। ਅਤੇ ਇਹ ਸਿਰਫ ਇੰਨੇ ਹੀ ਨਹੀਂ, ਇਹਦਾ ਹੋਰ ਵੀ ਹਿੱਸਾ ਉਹ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦਿਖਾਊਂਗੀ। ਅਤੇ ਸਾਹਮਣੇ ਜਿਹੜੇ ਬਾਬਾ ਜੀ ਖੜ੍ਹੇ ਨੇ, ਮੈਨੂੰ ਥੋੜ੍ਹੀ ਜਿਹੀ ਝਲਕ ਕੇ ਦੇਖਣ ਨੂੰ ਮਿਲੀ ਹੈਗੀ ਕਿ ਉਹ ਜਦੋਂ ਆਏ ਸੀਗੇ ਥੋੜ੍ਹਾ ਹੀ ਫੇਰਾ ਪਾ ਕੇ ਗਏ ਨੇਗੇ। ਅਤੇ ਉਹ ਬਾਬਾ ਜੀ ਦੇ ਭਰਾ ਸੀਗੇ, ਵਾਈਟ ਕੁੜਤੇ ਪਜਾਮੇ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ। ਇਹ ਸਾਰਾ ਇਸ ਟਾਈਮ ਇੱਥੇ ਦੇ ਕਰਤਾ ਧਰਤਾ ਨੇਗੇ, ਠੀਕ ਹੈ ਜੀ। ਅਤੇ ਇਹ ਬਾਬਾ ਜੀ ਦੀ ਤੁਸੀਂ ਤਸਵੀਰਾਂ ਦੇਖ ਰਹੇ ਹੋਗੇ ਲੱਗੀਆਂ ਹੋਈਆਂ ਸਾਹਮਣੇ, ਹੈ ਨਾ। ਅਤੇ ਇਹਨਾਂ ਦੇ ਬਚਪਨ ਦੀਆਂ ਸਾਰੀਆਂ ਕੁਛ ਯਾਦਾਂ ਨੇ ਜਿਹੜੀਆਂ ਉਹ ਦੂਸਰੀ ਸਾਈਡ ਸਮੇਟ ਕੇ ਰੱਖੀਆਂ ਹੋਈਆਂ ਨੇ, ਉਹ ਅੱਜ ਵੀ ਉਹਦੇ ਲੁਕਣ ਮਚਾਈਆਂ ਦੇ ਨਾਮ 'ਤੇ ਉੱਥੇ ਸਥਾਨ ਬਣਾਇਆ ਗਿਆ ਹੈਗਾ। ਅਤੇ ਸਰੋਵਰ ਵੀ ਉਸੇ ਥਾਂ 'ਤੇ ਆ। ਅਤੇ ਇਹ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਮੰਦਰ ਜਿਹੜਾ ਕਿ ਇੱਕ ਗੁਰੂ ਘਰ ਦੇ ਤਰੀਆਂ ਬਣਾਇਆ ਹੋਇਆ ਹੈਗਾ, ਹੈ ਨਾ। ਅਤੇ ਇਹ 7 ਮੰਜ਼ਿਲਾ ਬਣਾਇਆ ਗਿਆ ਹੈਗਾ। 7 ਮੰਜ਼ਿਲਾ ਤੁਸੀਂ ਜਦੋਂ ਨਾ ਪਿੰਡ ਦੇ ਵਿੱਚ ਐਂਟਰ ਹੋਵੋਗੇ ਦੂਰ ਤੋਂ ਹੀ ਦਿਖਾਈ ਦੇਣ ਲੱਗ ਜੂਗਾ ਇਹ ਗੁਰੂ ਘਰ ਐਵੇਂ ਦਾ ਗਾ। ਅਤੇ ਪਹਿਲਾਂ ਆਪਾਂ ਦਰਸ਼ਨ ਕਰਵਾ ਦਈਏ ਛੋਟੇ ਜਿਹੀ ਬਾਲ ਅਵਸਥਾ ਦੇ ਵਿੱਚ ਬਾਬਾ ਜੀ ਦੇ। ਸਿਰਫ 7 ਸਾਲ ਦੀ ਆਯੂ ਸੀਗੀ। 1962 ਦੇ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਅਤੇ 68 ਦੇ ਵਿੱਚ ਇਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ, ਠੀਕ ਹੈ ਜੀ। ਇਹਨਾਂ ਨੇ ਜਦੋਂ ਚੋਲਾ ਛੱਡਿਆ ਮਤਲਬ ਉਦੋਂ ਇਹਨਾਂ ਦੀ ਸਿਰਫ 7 ਕੁ ਸਾਲ ਦੀ ਆਯੂ ਸੀਗੀ। ਉਹ ਤੁਸੀਂ ਦੇਖ ਰਹੇ ਹੋ ਕਿ ਬਚਪਨ ਦੀਆਂ ਹੀ ਤਸਵੀਰਾਂ ਮਿਲਣਗੀਆਂ ਇਹਨਾਂ ਦੀਆਂ। ਅਤੇ ਆਹ ਇੰਨਾ ਕੁ ਸਥਾਨ ਆ, ਸਿਰਫ 2 ਖਾਣਾ ਦਾ ਜਿਹੜਾ ਘਰ ਹੁੰਦਾ ਸੀ, ਬਾਕੀ ਦੀ ਜਗ੍ਹਾ ਇੱਥੇ ਬਾਅਦ 'ਚ ਬਣੀ ਹੋਈ ਹੈਗੀ, ਇਹ ਸਥਾਨ ਬਾਅਦ 'ਚ ਬਣਾਇਆ ਗਿਆ, ਠੀਕ ਹੈ ਜੀ। ਅਤੇ ਇੱਥੇ ਉੱਪਰ ਮਤਲਬ ਉਹਨਾਂ ਦਾ ਜਿਹੜਾ ਸਥਾਨ ਆ ਅੱਜ ਵੀ ਉਸੇ ਤਰ੍ਹਾਂ ਸੰਜੋ ਕੇ ਸਮੇਟ ਕੇ ਰੱਖਿਆ ਗਿਆ ਗਾ। ਉਹਨਾਂ ਦੇ ਨਾਲ ਜਿਹੜੀਆਂ ਮਿਲਦੀਆਂ ਜੁਲਦੀਆਂ ਉਹਨਾਂ ਦੀਆਂ ਯਾਦਾਂ ਸੀਗੀਆਂ, ਮਤਲਬ ਉਹਨਾਂ ਦੇ ਨਾਲ ਦੀਆਂ ਵਸਤੂਆਂ ਸੀਗੀਆਂ, ਉਹ ਅੱਜ ਵੀ ਇਸ ਪਿੰਡ ਦੇ ਵਾਸੀਆਂ ਨੇ ਇੰਨੇ ਪਿਆਰ ਨਾਲ ਸੰਜੋ ਕੇ ਰੱਖੀਆਂ ਹੋਈਆਂ ਨੇ। ਅਤੇ ਬਾਕੀ ਤੁਸੀਂ ਬਾਬਾ ਜੀ ਦੇ ਮੂੰਹੋਂ ਹੀ ਸੁਣੋ ਅਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ।
ਮਾਘੀ ਤੇ ਹੁੰਦਾ ਹੈ, ਜੇਠੇ ਐਤਵਾਰ ਪ੍ਰੋਗਰਾਮ ਹੁੰਦਾ ਹੈ ਪੱਕਾ।
ਮਾਘੀ ਦਾ ਮੇਲਾ ਜੀ।
ਇੱਥੇ ਕੋਈ ਜਾਤ ਪਾਤ ਦਾ ਮਤਲਬ ਨਹੀਂ, ਸਾਰਿਆਂ ਲਈ ਸਾਂਝਾ ਦੇਸ਼ ਦਾ ਕਰਦੇ ਬਾਬਾ ਜੀ। ਤੁਸੀਂ YouTube ਤੇ ਦੇਖਦੇ ਰਹਿੰਦੇ ਹੋਣੇ ਪ੍ਰੋਗਰਾਮ ਬਾਬਾ ਜੀ ਦੇ।
ਹਾਂਜੀ ਹਾਂਜੀ ਹਾਂਜੀ, ਅਸੀਂ ਦੇਖਿਆ ਤਾਂ ਹੀ ਅਸੀਂ ਅੱਜ ਦਰਸ਼ਨ ਕਰਨੇ ਆਏ ਜੀ ਇੱਧਰ।
ਹੁਣ ਬਾਬਾ ਜੀ ਆਏ ਸੀਗੇ।
ਹਾਂਜੀ ਹਾਂਜੀ।
ਇਹ ਬਾਬਾ ਜੀ ਦੀ 7-8 ਸਾਲ ਦੀ ਉਮਰ ਹੀ ਹੋਈ ਬਸ, ਬਾਬਾ ਹੰਸਰਾਜ।
ਇਹਨਾਂ ਦੀ ਜੀ ਬਸ। ਅੱਛਾ ਜੀ।
ਇਹਨਾਂ ਨੇ ਬਚਪਨ 'ਚ ਹੀ ਯਾਨੀ ਕਿ ਮਹਾਰਾਜ ਦੇ ਇੱਦਾਂ ਆਹ ਬਾਬਾ ਜੀ ਦੀ ਘਰ ਦੀ ਜਗ੍ਹਾ ਸਿਰਫ 1.5-2 ਮਰਲੇ ਸੀਗੀ ਘਰ ਦੀ ਜਗ੍ਹਾ।
ਤੇ ਇਹਨਾਂ ਦੀ ਘਰ ਦੀ ਜਗ੍ਹਾ ਸੀ।
ਇੱਥੇ ਹੀ ਬਾਬਾ ਜੀ 3 ਭਰਾ ਰਹਿੰਦੇ ਸੀਗੇ, 4 ਭੈਣਾਂ ਸੀ।
ਅੱਛਾ ਜੀ।
ਇਹਨਾਂ ਨੇ ਯਾਨੀ ਕਿ ਜਦੋਂ 2.5 ਕੁ ਸਾਲਾਂ ਦੇ ਹੋ ਗਏ, ਉਦੋਂ ਹੀ ਕਹਿਣਾ ਵੀ ਇੱਥੇ ਰੱਬ ਆ।
ਅੱਛਾ ਜੀ।
ਇੱਦਾਂ ਉਹ ਪੀੜ੍ਹੀਆਂ 'ਤੇ ਕੱਪੜਾ ਪਾ ਕੇ ਗੁਟਕਾ ਸਾਹਿਬ ਲੈ ਕੇ ਪਾਠ ਕਰਨ ਲੱਗ ਪੈਣਾ, ਸਤਿਨਾਮ ਵਾਹਿਗੁਰੂ ਦਾ ਜਾਪ ਕਰਾਉਣਾ ਸੰਗਤਾਂ ਨੂੰ ਅਤੇ ਕਹਿਣਾ ਇੱਥੇ ਰੱਬ ਆ।
ਹਾਂਜੀ।
ਇੱਕ ਪ੍ਰਸ਼ਾਦਾ ਲੈ ਕੇ ਸਾਰਿਆਂ ਨੂੰ ਇੱਕ ਇੱਕ ਇੱਦਾਂ ਵੰਡਣਾ ਵੀ ਪ੍ਰਸ਼ਾਦਾ ਛਕੋ ਸਾਰੇ ਜਣੇ। ਇੱਥੇ ਰਾਤ ਦੇਖ ਲਓ ਸੰਗਤ ਆਈ ਆ, 10 ਵਜੇ ਆਈ ਆ, ਲੰਗਰ ਛਕ ਕੇ ਗਾਂਹ ਬੱਲਾਂ ਨੂੰ ਚੱਲ ਗਈ ਹੈ।
ਕਿਆ ਬਾਤ ਹੈ।
ਬੱਲੀਆਂ 'ਚ ਪ੍ਰੋਗਰਾਮ ਆ ਨਾ।
ਸੱਚਖੰਡ ਬੱਲਾ ਜੀ।
ਹਾਂਜੀ, ਅਤੇ ਇੱਥੋਂ ਹੋ ਕੇ ਜਾਣਾ ਸਾਰੀਆਂ ਸੰਗਤਾਂ।
ਕਿਆ ਬਾਤ ਹੈ।
ਅੱਜ ਦੇ ਦਿਨ ਵੀ ਜਿੰਨੀਆਂ ਬੱਸਾਂ ਆਉਣੀਆਂ ਸਾਰੀਆਂ ਇੱਥੋਂ ਹੋ ਕੇ ਉਹਨੇ ਫੇਰ ਗਾਂਹ ਜਾਣਾ। ਇਹ ਬਾਬਾ ਜੀ ਦੇਖ ਲਓ ਵੀ ਉੱਧਰ ਲੁਕਣ ਮੀਚੀ ਖੇਡਿਆ 4-5 ਵਾਰੀ।
ਅੱਛਾ ਜੀ।
ਜਿੱਦਾਂ ਬਾਬਾ ਜੀ ਦੇ ਵੱਡੇ ਭਰਾ ਆਉਂਦੇ ਸੁਖਪਾਲ ਜੀ, ਉਹ ਜਿਹੜੇ ਹੁਣ ਆਏ ਸੀਗੇ, ਉਹ ਵੱਡੇ ਭਰਾ ਹੈ ਬਾਬਾ ਜੀ।
ਹਾਂਜੀ। ਜਿਹੜੇ ਆਏ ਸੀ ਰੀਅਲ ਬ੍ਰਦਰ, ਸਕੇ ਬ੍ਰਦਰ।
ਹਾਂਜੀ, ਇਹ ਸਕੇ ਬ੍ਰਦਰ। ਉਹਨਾਂ ਨੇ ਨਾਲ ਉਹਨਾਂ ਨੇ ਖੇਡਣਾ, ਜਦੋਂ ਨਹੀਂ ਲੁਕ ਜਾਣਾ, ਇਹਨਾਂ ਕੋਲ ਲੱਭ ਨਹੀਂ ਹੋਣਾ ਅਤੇ ਦਸੀ ਦਸੀ ਦੀ ਸ਼ਰਤ ਲਾਉਣੀ ਉਸ ਟਾਈਮ 1965 ਦੇ ਵਿੱਚ ਦੀ ਗੱਲ ਆ।
ਅੱਛਾ ਜੀ।
ਹਾਂਜੀ, ਇਹ 1962 'ਚ ਜਨਮ ਹੋਇਆ ਇਹਨਾਂ ਦਾ, 68 69 'ਚ ਚੜ੍ਹਾਈ ਕਰ ਗਿਆ।
ਤੇ ਇਹਦੇ ਬਿਲਕੁਲ ਓਪੋਜ਼ਿਟ ਸਾਈਡ ਰਸੋਈ ਘਰ ਬਣਿਆ ਹੋਇਆ ਹੈਗਾ, ਜਿੱਥੇ ਕਿ ਸੰਗਤਾਂ ਆਉਂਦੀਆਂ ਨੇ, ਉਹਨਾਂ ਦੇ ਰਹਿਣ ਦਾ ਪ੍ਰਬੰਧ ਵੀ ਕੀਤਾ ਜਾਂਦਾ ਹੈਗਾ। ਕਈ ਬੱਚੇ ਨੇ ਕਿ ਉਹਨਾਂ ਨੇ ਦੱਸਿਆ ਕਿ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਜਦੋਂ ਪੇਪਰ ਹੁੰਦੇ ਨੇ ਤਾਂ ਕੁੜੀਆਂ ਇੱਥੇ ਆ ਕੇ ਨਾਈਟ ਸਟੇ ਵੀ ਕਰਦੀਆਂ ਨੇ। ਮਤਲਬ ਇੱਦਾਂ ਦਾ ਕੋਈ ਉਹ ਨਹੀਂ ਹੈਗਾ ਕਿ ਤੁਹਾਨੂੰ ਕੋਈ ਰਿਸਕੀ ਕੰਮ ਹੈਗਾ, ਹੈ ਨਾ। ਹਰ ਇੱਕ ਨੂੰ ਪਿਆਰ ਦੇ ਨਾਲ, ਮਤਲਬ ਪੂਰੀ ਇੱਜ਼ਤ ਮਾਣ ਦੇ ਨਾਲ ਇੱਥੇ ਰੱਖਿਆ ਜਾਂਦਾ ਗਾ। ਅਤੇ ਰਾਤ ਦਾ ਪ੍ਰਬੰਧ ਰਿਹਾ ਹੋਏਗਾ ਅਤੇ ਕੁੜੀਆਂ ਇੱਥੋਂ ਸਵੇਰੇ ਮੋਰਨਿੰਗ ਪੇਪਰ ਵਗੈਰਾ ਦੇਣ ਜਾਂਦੀਆਂ ਨੇਗੀਆਂ। ਅਤੇ ਬਾਕੀ ਕੰਮ ਤਾਂ ਉਹਨਾਂ ਦਾ ਮੇਰੇ ਖਿਆਲ 'ਚ ਸੰਪੰਨ ਹੁੰਦਾ ਹੋਊਗਾ, ਕਿਉਂਕਿ ਇਹੋ ਜਿਹੀ ਜਗ੍ਹਾ 'ਤੇ ਜਦੋਂ ਬੰਦਾ ਦਰਸ਼ਨ ਦੀਦਾਰ ਕਰਕੇ ਜਾਂਦਾ ਤਾਂ ਮਤਲਬ ਹਰ ਇੱਕ ਕੰਮ ਸਫਲ ਹੋਣ ਦੇ ਪੂਰੇ ਪੂਰੇ, ਹੈ ਨਾ, ਚਾਂਸਿਸ ਹੁੰਦੇ ਨੇਗੇ। ਅਤੇ ਇਹ ਰਸੋਈ ਘਰ ਬਣਾਇਆ ਗਿਆ ਗਾ, ਜਿਹੜਾ ਕਿ ਬਹੁਤ ਹੀ ਸਫਾਈ ਹੈਗੀ। ਇਹ ਨਹੀਂ ਹੈਗਾ ਕਿ ਮਤਲਬ ਸੇਵਾਦਾਰਾਂ ਵੱਲੋਂ ਪੂਰੀ ਮਤਲਬ ਸਫਾਈ ਰੱਖੀ ਗਈ ਹੈਗੀ। ਅਤੇ ਇੱਥੇ ਜਿਹੜੇ ਨੇਗੇ ਉਹ ਸਾਰੇ ਪਾਠ ਵਗੈਰਾ ਰਖਾਏ ਜਾਂਦੇ ਨੇਗੇ ਅਤੇ ਪਾਠੀ ਦੇ ਰਹਿਣ ਦੇ ਲਈ ਅਰੇਂਜਮੈਂਟ ਕੀਤਾ ਗਿਆ ਹੈ ਇੱਥੇ ਇਸੇ ਸਥਾਨ ਦੇ ਉੱਪਰ, ਠੀਕ ਆ ਜੀ। ਅਤੇ ਬਾਕੀ ਇਹਨਾਂ ਨੇ ਸਾਨੂੰ ਉੱਪਰੋਂ ਸਾਰਾ ਚੰਗੀ ਤਰ੍ਹਾਂ ਦਿਖਾਇਆ। ਕੀਰਤਨ ਵੀ ਇੱਥੇ ਹੀ ਹੁੰਦਾ ਗਾ ਅਤੇ ਬੈਠਣ ਲਈ ਸੰਗਤਾਂ ਦੇ ਵਧੀਆ ਇੱਥੇ ਸਥਾਨ ਬਣਾਇਆ ਗਿਆ। ਵੈਸੇ ਨੀਚੇ ਵੀ ਸਥਾਨ ਵਧੀਆ ਬਣਾਇਆ ਗਿਆ ਗਾ, ਪਰ ਜਦੋਂ ਪਰਸਨਲੀ ਕੋਈ ਪਾਠ ਕਰਾਉਂਦਾ ਤਾਂ ਕਹਿੰਦੇ ਨੇ ਕਿ ਇੱਥੇ ਕਰਾਇਆ ਜਾਂਦਾ ਅਤੇ ਇੱਥੇ ਪਾਠੀ ਦੇ ਰਹਿਣ ਦੇ ਲਈ ਵੀ ਅਰੇਂਜਮੈਂਟ ਕੀਤਾ ਗਿਆ ਗਾ। ਹੁਣ ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਉੱਪਰ ਤੋਂ ਸਾਰੀ ਜਿਹੜੀ ਵੀਡੀਓ ਦੀ ਕਲਿੱਪ ਆ ਕੈਪਚਰ ਕਰੋ ਅਤੇ ਮੈਂ ਤੁਹਾਨੂੰ ਉੱਪਰ ਤੋਂ ਸਾਰਾ ਦਿਖਾਉਣੀ ਹੈਗੀ ਕਿ ਕਿਸ ਤਰੀਕੇ ਦੇ ਨਾਲ ਇਹ ਇੰਨਾ ਸੋਹਣਾ ਜਿਹੜਾ ਬਣਿਆ ਗਿਆ ਗਾ, ਹੈ ਨਾ, ਇਹ ਗੁਰੂ ਘਰ। ਅਤੇ ਇਹ ਇਹਦਾ ਉੱਪਰਲਾ ਹਿੱਸਾ ਗਾ ਅਤੇ ਇੱਕ ਕੁਦਰਤੀ ਨਜ਼ਾਰਾ ਕਿ ਮਤਲਬ ਪੰਛੀ ਉੱਡਦੇ ਦਿਖਾਈ ਦਿੱਤੇ। ਬੜਾ ਮੋਰਨਿੰਗ ਦਾ ਬਹੁਤ ਸੋਹਣਾ ਜਿਹੜਾ ਸਵੇਰ ਸੀਗੀ ਉਹ ਬਹੁਤ ਸੋਹਣੀ ਚੜ੍ਹੀ ਸੀਗੀ ਉਸ ਦਿਨ ਦੀ। ਅਤੇ ਬਾਕੀ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਜਿਹੜੇ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਨੇਗੇ। ਜਿਹੜੇ ਚੈਨਲ 'ਤੇ ਬਣੇ ਹੋਏ ਨੇ ਉਹ ਪਹਿਲਾਂ ਤੋਂ ਹੀ ਬਣੇ ਰਹਿਣ ਪਲੀਜ਼, ਅਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕਿ ਵੀਡੀਓ ਕਿਵੇਂ ਦੀ ਲੱਗੀ, ਹੈ ਨਾ।
ਅਤੇ ਬਾਕੀ ਹੁਣ ਮੈਂ ਤੁਹਾਨੂੰ ਅੰਦਰੋਂ ਦੇ ਦਰਸ਼ਨ ਕਰਾਉਣੀ। ਇੱਥੇ ਮਤਲਬ ਸੁੱਖਾਂ ਬਾਹਰ ਆਉਂਦੀਆਂ ਨੇਗੀਆਂ, ਕੋਈ ਇਹ ਨਹੀਂ ਹੈਗਾ ਕਿ ਕਿਸੇ ਕੋਈ ਝੋਲੀ ਖਾਲੀ ਲੈ ਕੇ ਮੁੜਦਾ, ਕਿਉਂਕਿ ਛੋਟੀ ਜਿਹੀ ਆਯੂ ਦੇ ਵਿੱਚੋਂ ਕਹਿੰਦੇ ਸੀਗੇ ਕਿ ਉਹ ਇੱਕ ਰੋਟੀ ਲੈ ਲੈਂਦੇ ਸੀਗੇ, ਸਾਰਿਆਂ ਨੂੰ ਵਰਤਾਉਂਦੇ ਰਹਿੰਦੇ ਸੀਗੇ ਕਿ ਲੰਗਰ ਛਕੋ, ਲੰਗਰ ਛਕੋ, ਹੈ ਨਾ। ਅਤੇ ਅੱਜ ਉਹਨਾਂ ਦੀ ਯਾਦ ਦੇ ਵਿੱਚ ਸੱਚੀ ਇੱਥੇ ਲੰਗਰ ਚੱਲਦੇ ਨੇਗੇ। ਅਤੇ ਇਹ ਉਹਨਾਂ ਦੇ ਨਾਲ ਜਿਹੜੀਆਂ ਮਤਲਬ ਬਚਪਨ ਦੀਆਂ ਯਾਦਾਂ ਨੇਗੀਆਂ, ਉਹ ਇੱਥੇ ਸੰਜੋ ਕੇ ਰੱਖੀਆਂ ਗਈਆਂ ਨੇਗੀਆਂ। ਉਹਨਾਂ ਦੇ ਮਾਤਾ ਜੀ ਦੀ ਫੋਟੋ ਹੋ ਗਈ, ਹੈ ਨਾ। ਅਤੇ ਉਹਨੇ ਭੈਣ ਭਰਾਵਾਂ ਦੀ, ਚਾਰ ਭੈਣਾਂ ਸੀਗੀਆਂ ਇਹਨਾਂ ਦੀਆਂ ਅਤੇ ਬਾਕੀ ਇਹ ਤਿੰਨ ਭਰਾ ਸੀਗੇ, ਜਿਹੜੇ ਕਿ ਦੋ ਭਰਾ ਹਜੇ ਵੀ ਅੱਜ ਵੀ ਇੱਥੇ ਸੇਵਾ ਦੇ ਵਿੱਚ ਲੱਗੇ ਹੋਏ ਨੇਗੇ। ਅਤੇ ਤੁਸੀਂ ਗੁਰੂ ਘਰ ਦੇਖ ਰਹੇ ਹੋਗੇ, 7 ਮੰਜ਼ਿਲਾ ਜਿਹੜਾ ਇਹ ਗੁਰੂ ਘਰ ਬਣਾਇਆ ਗਿਆ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ, ਨਿਹਾਇਤ ਹੀ ਖੂਬਸੂਰਤ ਜਿਹੜੀ ਕਾਰਾਗਰੀ ਉਹ ਕੀਤੀ ਗਈ ਹੈਗੀ। ਹਜੇ ਵੀ ਮਤਲਬ ਇੱਥੇ ਕਾਰਾਗਰੀ ਦਾ ਜਿਹੜਾ ਕੰਮ ਹੈਗਾ ਉਹ ਚੱਲ ਰਿਹਾ ਹੈਗਾ, ਹਜੇ ਕੰਪਲੀਟ ਨਹੀਂ ਹੋਇਆ ਹੈਗਾ। ਅਤੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਉਹ ਸਰੋਵਰ ਆ ਗਿਆ ਅਤੇ ਬਹੁਤ ਹੀ ਜ਼ਿਆਦਾ ਬਰੋਡ ਬਣਾਇਆ ਗਿਆ ਅਤੇ ਸੰਗਤਾਂ ਦੇ ਲੰਗਰ ਦੇ ਲਈ ਹੋਰ ਜ਼ਮੀਨ, ਹੋਰ ਜਗ੍ਹਾ ਖਰੀਦ ਕੇ ਉੱਥੇ ਵੀ ਪ੍ਰਬੰਧ ਕੀਤਾ ਗਿਆ ਹੈਗਾ ਕਿ ਤਾਂ ਕਿ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਹੈ ਨਾ। ਕਿਉਂਕਿ ਇਹ ਜਿਹੜਾ ਹੈਗਾ ਇਹ ਇੱਕ ਸਾਈਡ 'ਤੇ ਹੈਗਾ, ਜਿੱਥੇ ਇਹਨਾਂ ਦਾ ਮਤਲਬ ਰਹਿਣ ਦਾ ਸੀਗਾ, ਰਹਿਣ ਬਸੇਰਾ ਸੀਗਾ, ਇਹਨਾਂ ਦੇ ਦੋ ਖਾਣ ਸੀਗੇ। ਇਹ ਸਥਾਨ ਸਾਰਾ ਇੱਥੇ ਬਣਾਇਆ ਗਿਆ ਹੈਗਾ, ਜਦ ਕਿ ਸਾਰੇ ਆਲੇ ਦੁਆਲੇ ਦੀ ਜਗ੍ਹਾ ਖਰੀਦੀ ਗਈ ਹੈਗੀ। ਪਰ ਇਸ ਤੋਂ ਇਲਾਵਾ ਉੱਧਰ ਵੀ ਮਤਲਬ ਕਾਫੀ ਜ਼ਿਆਦਾ ਜਗ੍ਹਾ ਖਰੀਦ ਕੇ ਉੱਥੇ ਵੀ ਅਰੇਂਜਮੈਂਟ ਕੀਤਾ ਜਾ ਰਿਹਾ ਹੈਗਾ। ਉੱਧਰ ਦੇ ਸਰੋਵਰ ਦੇ ਤੁਹਾਨੂੰ ਦਰਸ਼ਨ ਨੇ ਜਿਹੜੇ ਅਸੀਂ ਨੈਕਸਟ ਵੀਡੀਓ ਦੇ ਵਿੱਚ ਕਰਵਾਵਾਂਗੇ, ਠੀਕ ਹੈ ਜੀ। ਅਤੇ ਇਹ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਬਚਪਨ ਦੀਆਂ ਯਾਦਾਂ ਨੂੰ ਸਮੇਟ ਕੇ ਉਹ ਫੋਟੋਆਂ ਦੇ ਵਿੱਚ ਰੱਖਿਆ ਗਿਆ ਹੈਗਾ। ਅਤੇ ਇਹ ਜੋੜਾ ਸਾਹਿਬ ਆ ਗਿਆ, ਹੈ ਨਾ, ਸਾਰਾ। ਅਤੇ ਇਹਨਾਂ ਦੇ ਜਿਹੜੀ ਸਾਈਕਲ ਦੇ ਉੱਤੇ ਉਹ ਸਵਾਰੀ ਕਰਿਆ ਕਰਦੇ ਹੁੰਦੇ ਸੀ, ਘੁਮਾਉਂਦੇ ਹੁੰਦੇ ਸੀ ਉਹਨਾਂ ਦੇ ਭਰਾ ਉਹਨਾਂ ਨੂੰ ਸਕੂਟਰ ਦੇ ਉੱਪਰ, ਹੈ ਨਾ। ਉਹ ਸਾਰਾ ਇਹਨਾਂ ਨੇ ਅੱਜ ਵੀ ਇਸੇ ਤਰ੍ਹਾਂ ਸੰਭਾਲ ਕੇ ਰੱਖਿਆ ਹੋਇਆ। ਦੇਖੋ, ਯਾਦ ਹੁੰਦੀ ਇੱਕ, ਹੈ ਨਾ। ਉਸੇ ਤਰ੍ਹਾਂ ਅੱਜ ਵੀ ਉਹ ਸਕੂਟਰ ਉਹਨਾਂ ਨੇ ਉਵੇਂ ਰੱਖਿਆ ਹੋਇਆ ਹੈਗਾ ਕਿ ਇਹਦੇ ਉੱਤੇ ਉਹਨਾਂ ਦੇ ਭਰਾ ਉਹਨਾਂ ਨੂੰ ਘੁਮਾਇਆ ਕਰਦੇ ਹੁੰਦੇ ਸੀਗੇ। ਅਤੇ ਇਹ ਪੁਰਾਣੇ ਵਾਲੇ ਪਲੰਘ ਜਿਨ੍ਹਾਂ ਦੇ ਉੱਪਰ ਉਹ ਪਿਆ ਕਰਦੇ ਹੁੰਦੇ ਸੀਗੇ। ਤੁਸੀਂ ਦੇਖ ਰਹੇ ਹੋ ਕਿ ਜਹਾਜ਼ ਕਿਸ ਤਰ੍ਹਾਂ ਚੜ੍ਹੇ ਹੋਏ ਨੇਗੇ, ਕਿਉਂਕਿ ਇੱਥੇ ਸੁੱਖਾਂ ਬਾਹਰ ਆਉਂਦੀਆਂ ਨੇਗੀਆਂ। ਜੇ ਲੋਕਾਂ ਦੇ ਕੰਮ ਪੂਰੇ ਹੁੰਦੇ ਨੇ ਤਾਂ ਹੀ ਇੱਥੇ ਉਹ ਸਾਰਾ ਜਿਹੜਾ ਹੈ ਨਾ ਮਤਲਬ ਚੜ੍ਹਾਵਾ ਚੜ੍ਹਦਾ ਗਾ, ਅਤੇ ਤਾਂ ਹੀ ਆਹ ਸਾਰੇ ਜਿੰਨੇ ਵੀ ਜਹਾਜ਼ ਨੇ ਉਹ ਚੜ੍ਹਾਏ ਗਏ ਨੇਗੇ ਇੱਥੇ। ਅਤੇ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜੇ ਪਲੰਘ ਨੇ ਦੋਨੇ, ਇਹ ਬਾਬਾ ਜੀ ਦੀ ਯਾਦ ਦੇ ਵਿੱਚ ਸਮਰਪਿਤ ਉਸੇ ਤਰੀਕੇ ਦੇ ਨਾਲ ਸੰਭਾਲ ਕੇ ਰੱਖੇ ਗਏ ਨੇਗੇ। ਤੁਸੀਂ ਦੇਖ ਰਹੇ ਹੋ ਕਿ ਪੁਰਾਣੇ ਵਾਲੇ ਪਾਵੇ ਉਵੇਂ ਮਤਲਬ ਬਾਣ ਦਾ ਮੰਜਾ ਗਾ ਇਹ, ਅਤੇ ਦੂਸਰਾ ਵੀ ਇਸੇ ਤਰ੍ਹਾਂ ਦਾ, ਉਹ ਮੇਰੇ ਖਿਆਲ 'ਚ ਸੂਤ ਦਾ ਬਣਿਆ ਹੋਇਆ ਗਾ। ਅਤੇ ਬਹੁਤ ਹੀ ਜ਼ਿਆਦਾ ਸੋਹਣੀਆਂ ਯਾਦਾਂ ਨੇ ਜਿਹੜੀਆਂ ਸਮੇਟ ਕੇ ਰੱਖੀਆਂ ਗਈਆਂ ਨੇ ਬਾਬਾ ਜੀ ਦੀਆਂ। ਅਤੇ ਸ਼੍ਰੀ ਗੁਰੂ ਰਵਿਦਾਸ ਜੀ ਦੇ ਮੰਦਰ ਆ ਜਿਹੜਾ, ਉਹ ਮੈਂ ਤੁਹਾਨੂੰ ਦਿਖਾਉਂਗੀ ਦੂਸਰੀ ਵੀਡੀਓ ਦੇ ਵਿੱਚ, ਅਤੇ ਉੱਥੇ ਆ ਕੇ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਅਤੇ ਮਿਲਦੇ ਫਿਰ ਨੈਕਸਟ ਵੀਡੀਓ ਨਾਲ, ਤਦ ਤੱਕ ਲਈ ਧੰਨਵਾਦ, ਰੱਬ ਰਾਖਾ, ਸਤਿ ਸ਼੍ਰੀ ਅਕਾਲ।
ਢਿੱਲੀ,
ਆਕੜ ਪੈ ਗਈ ਢਿੱਲੀ, ਆਕੜ ਪੈ ਗਈ ਢਿੱਲੀ, ਆਕੜ ਪੈ ਗਈ ਢਿੱਲੀ।
ਤੇਰੀ ਸੋਚ ਕਰਿਸ਼ਮੇ ਕਰਕੇ, ਤੇਰੀ ਸੋਚ ਕਰਿਸ਼ਮੇ ਕਰਕੇ,
ਤੇਰੀ ਸੋਚ ਕਰਿਸ਼ਮੇ ਕਰਕੇ, ਤੇਰੀ ਸੋਚ ਕਰਿਸ਼ਮੇ।